ਪੁੰਨ ਵਾਸਤੇ ਕੋਈ ਪੈਸਾ ਨਹੀਂ ਲੈਂਦਾ।
ਕੋਈ ਪੈਸਾ ਨਹੀਂ।
ਹਾਂ, ਇਹੋ ਜਿਹਾ ਬੰਦਿਆਂ ਦੀਆਂ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ।
ਹਾਂ।
ਹਾਂ ਜੀ। ਹਲੇ ਦੱਸ ਹਾਂ।
ਆਮ ਬੰਦੇ ਤੱਕ ਜੇ ਕੋਈ ਪਹੁੰਚ ਜੇ, ਲੋਕਾਂ ਦਾ ਭਲਾ ਹੋ ਜੇ।
ਭਲਾ ਹੋ ਜੇ। ਹਾਂ, ਦੱਸ ਦਿਓ ਜੀ।
ਇਹ ਰੂਮੀ ਮਸਤਕ ਪੰਸਾਰੀ ਤੋਂ ਮਿਲਦੀ ਹੈ।
ਪਛਾਰੀ ਤੋਂ ਮਿਲਦੇ ਆ?
ਹਾਂਜੀ।
ਕੋਈ ਗੂੰਦ ਮੰਗੂ ਹੈ?
ਇਹ ਨੂਣ ਵਾਂਗ ਨਹੀਂ ਹੁੰਦਾ ਡਲੀ ਵਾਲਾ?
ਅੱਛਾ।
ਨੂਣ ਵਰਗੀ ਹੁੰਦੀ ਹੈ, ਥੋੜੀ ਜਿਹੀ ਵਿੱਚੋਂ ਪੀੜਕ ਜੀ ਮਾਰਦੀ ਹੁੰਦੀ ਹੈ।
ਆਮ ਪਛਾਰੀ ਤੋਂ ਮਿਲ ਜਾਂਦਾ?
ਆਮ ਪੰਸਾਰੀ ਤੋਂ।
ਅੱਛਾ।
ਤੇ ਇੱਕ ਤੋਲਾ ਲਿਆ ਕੇ ਦੇ ਦਿਓ, ਉਸ ਤੋਂ ਬਾਅਦ ਦੇਖ ਲਓ ਵੀ ਦੁਬਾਰੇ ਸ਼ਿਕਾਇਤ ਹੈ।
ਹਾਂ।
ਫੇਰ ਦਿਓ, ਨਹੀਂ ਦੇਣ ਦੀ ਕੋਈ ਲੋੜ ਨਹੀਂ।
ਤੇ ਇਹਨੂੰ ਦੇਣਾ ਆਟੇ 'ਚ, ਦੁੱਧ 'ਚ? ਕਿਵੇਂ?
ਆਟੇ ਚ, ਆਟੇ 'ਚ।
ਆਟੇ 'ਚ।
ਆਟੇ ਚ, ਗੁੜ ਚ ਨਹੀਂ ਦੇਣੀ, ਜਿਹੜੀ ਮਰਜ਼ੀ ਚੀਜ਼ ਚ ਦੇ ਦਿਓ।
ਕੱਲੇ ਗੁੜ 'ਚ ਨਹੀਂ ਦੇਣੀ?
ਗੁੜ ਚ ਨਹੀਂ ਦੇਣੀ।
ਗੁੜ ਗਰਮ ਹੁੰਦਾ?
ਗੁੜ ਗਰਮ ਹੁੰਦਾ।
ਸਮਝ ਲਾ। ਅੱਛਾ, ਭਾਰ ਦਾ ਪੱਕਾ ਤਜਰਬਾ ਇਹਦੇ 'ਚ?
ਮੈਂ ਕਹਿੰਦਾ ਭਾਰ ਪੈ ਜੇ, ਜ਼ਬਾਨ ਕਟਾ ਦਿਆਂਗੇ ਆਪਾਂ ਯਾਰ ਕੋਈ ਹੋਰ।
ਅੱਛਾ ਜੀ, ਲੈ ਬਾਈ ਸ਼ਰਤ ਲਾਉਂਦਾ। ਮੋਬਾਈਲ ਨੰਬਰ ਬੋਲ ਦਿਓ ਯਾਰ, ਕੁਛ ਨਹੀਂ ਹੁੰਦਾ।
ਮੋਬਾਈਲ ਸਤਾਨਵੇਂ ਅੱਠ ਸੌ ਅੱਠ ਤਰੇਹਠ ਸੱਤ ਸੌ ਸਤਾਰਾਂ ਨੰਬਰ।
ਇੱਕ ਵਾਰੀ ਫੇਰ ਬੋਲ ਦਿਓ।
ਸਤਾਨਵੇਂ ਅੱਠ ਸੌ ਅੱਠ ਤਰੇਹਠ ਸੱਤ ਸੌ ਸਤਾਰਾਂ।
ਹਾਂ। ਠੀਕ ਆ, ਬਾਈ ਨਾਲ ਸੰਪਰਕ ਕਰ ਲਓ ਤੇ ਜਾਂ ਫਿਰ ਨੁਕਤਾ ਤੁਸੀਂ ਸਮਝ ਗਏ ਦੱਸ ਵੀ।